ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਵੱਲੋਂ ਬੀਤੇ ਕੱਲ ਪੰਜਾਬ ਸਰਕਾਰ ਦੇ ਵਿਰੁੱਧ ਅੰਮ੍ਰਿਤਸਰ ਦੇ ਪਿੰਡ ਚੱਬਾ ਵਿਖੇ ਅੰਮ੍ਰਿਤਸਰ ਹਰੀਕੇ ਮੁੱਖ ਮਾਰਗ ਜਾਮ ਕਰ ਦਿੱਤਾ ਗਿਆ। ਇੰਨਾ ਹੀ ਨਹੀਂ, ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ। ਉੱਥੇ ਕਿਸਾਨ ਆਗੂ ਨੇ ਕਿਹਾ ਕਿ ਗੁਰਦਾਸਪੁਰ ਵਿਖੇ ਕਿਸਾਨਾਂ ਤੇ ਪੁਲਿਸ ਦੇ ਵੱਲੋਂ ਲਾਠੀਚਾਰਜ ਕੀਤਾ ਗਿਆ, ਜਿਸ ਦੇ ਵਿੱਚ ਕਈ ਕਈ ਕਿਸਾਨ ਜ਼ਖਮੀ ਹੋਏ, ਜੋ ਕਿ ਅੰਨ੍ਹਾ ਤਸ਼ੱਦਦ ਕੀਤਾ ਗਿਆ ਹੈ ਸਰਕਾਰ ਦੇ ਵੱਲੋਂ ਕਿਸਾਨਾਂ ਤੇ।
ਹਾਂਜੀ, ਅੱਜ ਤੁਸੀਂ ਪੁਤਲਾ ਫੂਕਿਆ ਗਿਆ, ਕੀ ਕਾਰਨ ਆ ਤੇ ਕਿਹਦਾ ਪੁਤਲਾ ਫੂਕਿਆ ਗਿਆ?
ਮੈਂ ਗੁਰਬਚਨ ਸਿੰਘ ਚੱਬਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੂਬਾ ਦਫ਼ਤਰ ਖੜਾ। ਅੱਜ ਅਸੀਂ ਜਿਹੜਾ ਵਾ ਭਗਵੰਤ ਮਾਨ ਸਰਕਾਰ ਦਾ ਜਿਹੜਾ ਵਾ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਿਆ। ਅੰਮ੍ਰਿਤਸਰ ਹਰੀਕੇ ਮੁੱਖ ਮਾਰਗ ਜਿਹੜਾ ਵਾ ਉਹ ਚੱਬਾ ਵਿਖੇ ਜਾਮ ਕਰਕੇ ਤੇ ਪੂਰੇ ਫੂਕ ਕੇ ਨਾਅਰੇਬਾਜ਼ੀ ਕੀਤੀ, ਕਿਉਂਕਿ ਭਗਵੰਤ ਮਾਨ ਸਰਕਾਰ ਜਿਹੜੀ ਆ ਬਾਰ-ਬਾਰ ਮੀਟਿੰਗਾਂ ਕਰਕੇ ਤੇ ਭਾਰਤ ਮਾਲਾ ਪ੍ਰੋਜੈਕਟ ਦੇ ਅਧੀਨ ਜਿਹੜੀ ਕਿਸਾਨਾਂ ਦੀ ਜ਼ਮੀਨ ਆ ਰਹੀ ਆ, ਉਹਦਾ ਬਿਨਾਂ ਪੈਸਾ ਦਿੱਤਿਆਂ ਜਬਰੀ ਫੋਰਸਾਂ ਚਾੜ੍ਹ ਕੇ ਤੇ ਕਿਸਾਨਾਂ ਨੂੰ ਕੁੱਟ ਕੇ ਜਿਹੜਾ ਕਬਜ਼ੇ ਕਰ ਰਹੀ ਆ ਤੇ ਉਹ ਕਾਰਪੋਰੇਟਾਂ ਦੇ ਕਬਜ਼ੇ ਕਰਾਏ, ਜਿਹਦਾ ਕੱਲ ਸਾਡੇ ਆਗੂਆਂ ਦੀ ਹਾਜ਼ਰੀ ਦੇ ਵਿੱਚ ਜਿਹੜਾ ਵਾ ਉਹ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਆਪਣੀ ਜ਼ਮੀਨਾਂ ਦੇ ਕਬਜ਼ੇ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਬਹੁਤ ਬੁਰੀ ਤਰ੍ਹਾਂ ਜ਼ਬਰ ਕੀਤਾ। ਕਿਸਾਨਾਂ ਨੂੰ ਜਿਹੜਾ ਵਾ ਲੱਗੇ ਹੋਏ ਝੋਨੇ ਦੇ ਚਿੱਕੜ ਦੇ ਵਿੱਚ ਜਿਹੜਾ ਵਾ ਧੂ ਧੂ ਕੇ ਤੇ ਕੁੱਟਿਆ ਮਾਰਿਆ ਗਿਆ। ਇੱਕ ਬਜ਼ੁਰਗ ਕਿਸਾਨ ਸਾਡਾ ਜਿਹੜਾ ਬਹੁਤ ਸੀਰੀਅਸ ਉਹਦੀ ਹਾਲਤ ਹੋ ਗਈ, ਹਰਜੀਤ ਸਿੰਘ ਲੀਲ ਕਲਾਂ ਦਾ ਕਿਸਾਨ ਜਿਹੜਾ ਨਾ, ਉਹਦੇ ਵੀ ਧੌਣ ਦੇ ਮਲਕੇ ਜਿਹੜਾ ਵਾ ਹਿੱਲ ਗਏ ਤੇ ਪੁਲਿਸ ਨੇ ਉਹਨੂੰ ਥਾਣੇ ਵਿੱਚ ਬੰਦ ਕੀਤਾ ਤੇ ਉਹ ਲੇਕਿਨ ਉਹਨੂੰ ਇਲਾਜ ਕਰਾਉਣ ਤੋਂ ਵੀ ਨਾ ਕੱਲ ਜਿਹੜਾ ਵਾ ਉਹ ਕੀਤਾ ਗਿਆ। ਇਸ ਤਰ੍ਹਾਂ ਬਹੁਤ ਸਾਰਾ ਜਿਹੜਾ ਉੱਥੇ ਤੇ ਪੁਲਿਸ ਨੇ ਜ਼ਬਰ ਕੀਤਾ, ਜਿਹਦੇ ਵਿਰੁੱਧ ਅਸੀਂ ਪੂਰੇ ਪੰਜਾਬ ਦੇ ਵਿੱਚ ਪੁਤਲੇ ਫੂਕ ਕੇ ਤੇ ਭਗਵੰਤ ਮਾਨ ਸਰਕਾਰ ਦਾ ਜਿਹੜਾ ਵਿਰੋਧ ਕਰ ਰਹੇ। ਔਰ ਅਸੀਂ ਇਹ ਕਹਿਣਾ ਚਾਹੁੰਦੇ, ਭਗਵੰਤ ਮਾਨ ਜੀ, ਐਵੇਂ ਬਿਨਾਂ ਪੈਸੇ ਦਿੱਤਿਆਂ ਤੁਸੀਂ ਜ਼ਮੀਨਾਂ ਜਿਹੜੀਆਂ ਸਾਡੇ ਹੜੱਪ ਨਹੀਂ ਸਕਦੇ। ਅਸੀਂ ਕਦੇ ਵੀ ਜਿਹੜਾ ਵਾ ਉਹ ਇਸ ਤਰ੍ਹਾਂ ਕਬਜ਼ਾ ਨਹੀਂ ਹੋਣ ਦੇਵਾਂਗੇ। ਜਿਵੇਂ ਤੁਸੀਂ ਨਵੀਂ ਨੀਤੀ ਲਿਆ ਕੇ ਲੈਂਡ ਪੂਲਿੰਗ ਦੀ ਤੇ ਅਰਬਨ ਸਟੇਟਾਂ ਦੇ ਬਣਾਉਣ ਦੇ ਨਾਂ ਦੇ ਉੱਤੇ ਸਾਡੀ 4500 ਕਿੱਲੇ ਦੇ ਕਰੀਬ ਅੰਮ੍ਰਿਤਸਰ ਦੇ ਦੁਆਲੇ ਦੁਆਲੇ ਜਿਹੜੀ ਆ ਤੁਸੀਂ ਇਹ ਜ਼ਮੀਨ ਹੜੱਪਣੀ ਚਾਹੁੰਦੇ, ਇਸੇ ਤਰ੍ਹਾਂ ਪੰਜਾਬ ਦੇ ਬਾਕੀ ਸ਼ਹਿਰਾਂ ਦੇ 24,311 ਕਿੱਲੇ ਲੁਧਿਆਣੇ ਦੇ ਲਾਗੇ ਇਹ ਜ਼ਮੀਨਾਂ ਤੁਸੀਂ ਖੋਹ ਕੇ ਅਰਬਨ ਸਟੇਟਾਂ ਜਿਹੜੀਆਂ ਵਸਾ ਕੇ ਤੇ ਜ਼ਮੀਨਾਂ ਤੋਂ ਜਿਹੜਾ ਕਿਸਾਨਾਂ ਨੂੰ ਲਾਂਭੇ ਕਰਨਾ ਚਾਹੁੰਦੇ ਜੇ, ਜਿਹੜਾ ਕਦਾਚਿਤ ਵੀ ਤੁਹਾਡੀ ਇਹ ਨੀਤੀ ਪਾਲਿਸੀ ਜਿਹੜੀ ਆ ਕਾਮਯਾਬ ਨਹੀਂ ਹੋਣ ਦੇਵਾਂਗੇ, ਕਿਉਂਕਿ ਜ਼ਮੀਨਾਂ ਜਿਹੜੀਆਂ ਵਾ ਅਸੀਂ ਆਬਾਦ ਕੀਤੀਆਂ ਵਾ ਤੇ ਅਸੀਂ ਪਿਤਾ ਪੁਰਖਿਆਂ ਤੋਂ ਵਾਹੁੰਦੇ ਆ ਰਹੇ ਹਾਂ। ਤੁਸੀਂ ਬਿਲਕੁਲ ਜ਼ਮੀਨ ਜਿਹੜੀ ਆ ਇਹ ਅਗਲੀਆਂ ਪਹਿਲੀਆਂ ਤੁਸੀਂ ਇਹ ਤੋਂ ਸੇਧ ਲਓ ਵੀ ਜਿਹੜੀਆਂ ਪਹਿਲੀਆਂ ਕਲੋਨੀਆਂ ਬਣੀਆਂ ਹੋਈਆਂ ਵਾ, ਅਜੇ ਤੱਕ ਤਾਂ ਉਹ ਡਿਵੈਲਪ ਨਹੀਂ ਹੋਇਆ ਤੇ ਇਹ ਕਿਵੇਂ ਜਿਹੜੀ ਆ ਡਿਵੈਲਪ ਹੋ ਜਾਊਗੀ? ਇਹ ਬਿਲਕੁਲ ਕਿਸਾਨਾਂ ਨਾਲ ਧੱਕਾ। ਤੁਹਾਡੇ 30,000 3 ਸਾਲ ਲਈ ਦਿੱਤਿਆਂ ਤੇ ਕਿਸਾਨ ਜਿਹੜਾ ਵਾ ਉਹ ਭੁੱਖਾ ਮਰ ਜੂਗਾ। ਇਹ ਤੋਂ ਬਾਅਦ ਤੁਸੀਂ ਸਿਰਫ 1000 ਤੇ 200 ਗਜ ਦਾ ਜਿਹੜਾ ਵਾ 1200 ਗਜ ਦਾ ਪਲਾਟ ਜਿਹੜਾ ਕਿਸਾਨ ਨੂੰ ਦੇ ਕੇ ਤੇ ਡਿਵੈਲਪ ਹੋਣ ਤੱਕ ਜਿਹੜੀ ਆ ਉਹਦੀ ਉਡੀਕ ਕਰਨ ਲਈ ਕਹਿ ਰਹੇ ਹੋ, ਜਿਹੜਾ ਬਿਲਕੁਲ ਸਰਾਸਰ ਧੱਕਾ ਵਾ। ਅਸੀਂ ਬਿਲਕੁਲ ਇਹਦੇ ਵਿਰੋਧ ਦੇ ਵਿੱਚ ਖੜੇ ਆ ਔਰ ਪੂਰੀ ਤਰ੍ਹਾਂ ਇਹਦਾ ਵਿਰੋਧ ਕਰਕੇ ਤੇ ਅਸੀਂ ਇਹ ਤੁਹਾਡੀ ਲੈਂਡ ਪੂਲਿੰਗ ਨੀਤੀ ਜਿਹੜੀ ਆ ਇਹਨੂੰ ਵਾਪਸ ਕਰਵਾਵਾਂਗੇ। ਇਸੇ ਤਰ੍ਹਾਂ ਬਿਜਲੀ ਬੋਰਡ ਦਾ ਤੁਸੀਂ ਨਿੱਜੀਕਰਨ ਕਰਕੇ ਤੇ ਇਹ ਸਾਡਾ ਬਿਜਲੀ ਬੋਰਡ ਜਿਹੜਾ ਜੋ ਲੋਕਾਂ ਦੀਆਂ ਜ਼ਮੀਨਾਂ ਤੇ ਉਸਰਿਆ ਗ੍ਰਿਡ ਆ, 1948 ਦਾ ਐਕਟ ਆ ਜਿਹੜਾ, ਉਹਨੂੰ ਤੁਸੀਂ ਰੱਦ ਕਰਕੇ 2003 ਐਕਟ ਲਿਆਂਦਾ, ਹੁਣ ਨਵਾਂ ਐਕਟ ਲਿਆ ਕੇ ਤੁਸੀਂ ਸਰਦਰ ਉਸ ਸੈਸ਼ਨ ਦੇ ਵਿੱਚ ਰੱਖ ਕੇ ਤੇ ਉਹਨੂੰ ਜਿਹੜਾ ਲਾਗੂ ਕਰਕੇ ਪੂਰੀ ਤਰ੍ਹਾਂ ਸਾਡਾ ਬਿਜਲੀ ਬੋਰਡ ਦਾ ਨਿੱਜੀਕਰਨ ਕਰਨਾ ਚਾਹੁੰਦੇ ਜੋ ਕਾਰਪੋਰੇਟ ਨੂੰ ਦੇਣਾ ਚਾਹੁੰਦੇ, ਜਿਹਦਾ ਅਸੀਂ ਕਦੇ ਵੀ ਨਹੀਂ ਹੋਣ ਦੇਵਾਂਗੇ। ਇਹਦੇ ਵਾਸਤੇ 14 ਜੁਲਾਈ ਨੂੰ ਅਸੀਂ ਚੀਫ ਪਾਵਰਕਾਮ ਅੰਮ੍ਰਿਤਸਰ ਦੇ ਮੂਹਰੇ ਜਿਹੜਾ ਵਾ ਧਰਨਾ ਰੱਖਿਆ। ਇਸੇ ਤਰ੍ਹਾਂ ਪੰਜਾਬ ਦੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਐਸਈ ਤੇ ਐਕਸੀਅਨ ਦਫ਼ਤਰਾਂ ਤੇ ਧਰਨੇ ਦਿਖਦੇ, ਬਹੁਤ ਲੱਖਾਂ ਲੋਕ ਪੰਜਾਬ ਦੇ ਵਿੱਚ ਨਿਕਲ ਕੇ ਜਿਹੜਾ ਵਾ ਉਹ ਆਪਣਾ ਵਿਰੋਧ ਪ੍ਰਦਰਸ਼ਨ ਕਰਨਗੇ ਤੇ ਆਪਣਾ ਬਿਜਲੀ ਬੋਰਡ ਦਾ ਨਿੱਜੀਕਰਨ ਜਿਹੜਾ ਵਾ ਕਦੇ ਵੀ ਨਹੀਂ ਹੋਣ ਦੇਣਗੇ ਤੇ ਸਰਕਾਰ ਦੀ ਹਰ ਨੀਤੀ ਪਾਲਿਸੀ ਦਾ ਜਿਹੜਾ ਵਾ ਉਹ ਵਿਰੋਧ ਕਰਨਗੇ।